ਮੈਂ ਇਹ ਤਾਂ ਦੇਖਿਆ ਕਿ ਸਕੂਲਾਂ ਕਾਲਜਾਂ ਦੇ ਵਿੱਚ ਨਵੇਂ-ਨਵੇਂ ਕੋਰਸ ਆਉਂਦੇ ਰਹਿੰਦੇ ਆ, ਕਾਲਜਸ ਦੇ ਵਿੱਚ ਨਵੀਆਂ ਡਿਗਰੀਆਂ, ਨਵੇਂ ਕੋਰਸ, ਡਿਪਲੋਮੇ ਬਣਦੇ ਆ, ਪਰ ਇੱਕ ਖਬਰ ਹੋਰ ਸੁਣਨ ਨੂੰ ਆਈ ਹੈ ਕਿ ਹੁਣ ਕਾਲਜਾਂ ਦੇ ਵਿੱਚ RSS ਦੀ ਪੜ੍ਹਾਈ ਵੀ ਹੋਇਆ ਕਰਨੀ ਹੈ।
ਹਾਂਜੀ, ਗੱਲ ਇਹ ਆ ਕਿ RSS ਜਿਹੜੀ ਹੈ ਨਾ, RSS ਦਾ ਜੇ ਇਤਿਹਾਸ ਫੋਲੀਏ, RSS ਨੇ ਇੱਕ ਮੌਕੇ ਤੇ ਆ ਕੇ ਸਮਝ ਲਿਆ ਸੀਗਾ। ਮੈਂ ਡੀਪਲੀ ਨਹੀਂ ਜਾਂਦਾ, ਬਹੁਤ ਕੁਝ ਵੈਸੇ ਜਾਣਦੇ ਆ ਜਾਂ ਕਹਿ ਲਓ ਕਿ ਲੋਕਾਂ ਤੋਂ ਸੁਣਦੇ ਆ, ਪੜ੍ਹਦੇ ਆ।
ਜੀ, ਹੂੰ ਹੂੰ
RSS ਨੇ ਇੱਕ ਚੀਜ਼ ਸਮਝ ਲਈ ਸੀ ਹਿੰਦੂ ਮਹਾਸਭਾ ਦੇ ਹਸ਼ਰ ਤੋਂ ਬਾਅਦ ਕਿ ਜੇਕਰ ਵਿਚਾਰਧਾਰਾ ਨੂੰ ਫੈਲਾਉਣਾ ਹੈ, ਜੇਕਰ ਆਪਣੀ ਜੜ ਮਜ਼ਬੂਤ ਕਰਨੀ ਆ, ਤਾਂ ਫਿਰ ਸਾਨੂੰ ਰਾਜਨੀਤੀ ਦੀ ਛਤਰੀ ਹੇਠ ਚੱਲਣਾ ਪਵੇਗਾ।
ਜੀ, ਹੂੰ ਹੂੰ
ਉੱਥੋਂ ਹੀ ਜਨਸੰਘ ਤੇ ਗਾਂਹ ਫਿਰ ਜਨਤਾ ਪਾਰਟੀ ਬਣਦੀ ਹੈ ਇਹਨਾਂ ਦੀ।
ਜੀ।
ਮਤਲਬ ਜਦੋਂ ਉਹ ਰਾਜਨੀਤੀ ਨੂੰ ਸਮਝ ਗਏ
ਹੂੰ
ਕਿ ਬਈ ਇਹ ਰਾਜਨੀਤੀ ਜਿਹੜੀ ਉਹ ਪਾਵਰ ਤੱਕ ਪਹੁੰਚਾਉਂਦੀ ਹੈ, ਜਦੋਂ ਤੁਸੀਂ ਪਾਵਰ ਗ੍ਰੈਬ ਕਰ ਗਏ ਉਸ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰ ਲਓ।
ਜੀ, ਜੋ ਤੁਸੀਂ ਚਾਹੋ ਲਾਗੂ ਕਰੋ, ਹਨਾ।
ਉਹ ਗੱਲਾਂ ਜੋ ਉਹਨਾਂ ਦੇ ਬੰਦਿਆਂ ਨੇ ਸੋਚੀਆਂ, ਵੱਡਿਆਂ ਨੇ ਸੋਚੀਆਂ, ਜਿਹੜੇ ਇਹਨਾਂ ਦੇ ਵਿਦਵਾਨ ਸੀ, ਚਿੰਤਕ ਸੀ,
ਜੀ। ਹੂੰ ਹੂੰ
ਉਹਨਾਂ ਨੇ ਜੋ ਗੱਲਾਂ ਸੋਚੀਆਂ ਸੀ, ਲਗਭਗ ਲਾ ਲਓ ਕਿ 50-60 ਸਾਲ ਬਾਅਦ ਜਾਂ 40-50 ਸਾਲ ਬਾਅਦ ਉਹ ਚੀਜ਼ਾਂ ਸੱਚ ਹੋਣ ਦਾ ਮੌਕਾ ਆ ਗਿਆ
ਜੀ, ਹੂੰ
14 ਤੋਂ ਬਾਅਦ। ਕਿਉਂਕਿ ਅਟਲ ਬਿਹਾਰੀ ਵਾਜਪਾਈ ਇੱਕ ਵੱਖਰੀ ਕਿਸਮ ਦੇ ਨੇਤਾ ਸੀਗੇ, ਉਹਨਾਂ ਨੂੰ ਮੋਡਰੇਟ ਕਹਿ ਲਓ ਜਾਂ ਇੱਦਾਂ ਕਿ ਤੁਹਾਨੂੰ ਪਤਾ ਹੀ ਹੈ, ਇਸ ਤਰ੍ਹਾਂ ਦੇ ਨੇਤਾ ਹੈਗੇ ਸੀਗੇ ਜਿਹੜੇ ਠੀਕ ਆ ਸੰਘ ਨਾਲ ਜੁੜੇ ਸੀ, ਪਰ ਬਹੁਤ ਹੱਦ ਤੱਕ ਲਿਬਰਲ ਵੀ ਸਨ।
ਜੀ, ਜੀ ਜੀ ਜੀ।
ਐਸੀ ਇੱਕ ਇਹਨਾਂ ਦੀ ਕਹਿ ਲਓ ਕਿ ਪੀੜ੍ਹੀ ਰਹੀ ਹੈ ਲੀਡਰਾਂ ਦੀ।
ਹੂੰ
ਜਿਹੜੇ ਮੋਦੀ ਸਾਹਿਬ ਆ, ਮੋਦੀ ਸਾਹਿਬ ਦਾ ਸਮੱਸਿਆ ਦਾ ਜਿਹੜਾ ਪੱਖ ਹੈ ਉਹ ਇਹ ਆ ਕਿ ਇਹਨਾਂ ਨੇ ਕਾਰਪੋਰੇਟ ਮਾਡਲ ਦੇ ਨਾਲ ਹੀ ਰਾਜਨੀਤੀ ਕੀਤੀ ਆ।
ਜੀ।
ਕਾਰਪੋਰੇਟ ਮਾਡਲ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਦੂਜੇ ਨੂੰ ਹਾਸ਼ੀਏ ਤੇ ਧੱਕ ਕੇ ਆਪ ਅੱਗੇ ਨਿਕਲਣਾ ਹੈ।
ਹੂੰ
ਕਾਰਪੋਰੇਟ ਮਾਡਲ ਇਹੀ ਹੁੰਦਾ ਹੈ, ਮੁਕਾਬਲੇਬਾਜ਼ ਨੂੰ ਧਵਸਤ ਕਰ ਦਿਓ, ਐ ਗੁੱਠੇ ਲਾ ਦਿਓ, ਆਪ ਨਿਕਲ ਜਾਓ।
ਹੂੰ
ਇਹਨਾਂ ਨੇ ਇਹੀ ਕੀਤਾ ਤੇ ਉਹਦਾ ਸਭ ਤੋਂ ਇੱਕ ਉਘੜਵਾਂ ਉਦਾਹਰਣ ਦੇਖੋ ਕਿ ਜੇਪੀ ਨੱਡਾ ਤੋਂ ਕੁਹਾ ਦਿੱਤਾ ਗਿਆ ਕਿ ਸਾਨੂੰ RSS ਦੀ ਹੁਣ ਕੋਈ ਲੋੜ ਨਹੀਂ ਹੈ।
ਹੂੰ ਜੀ।
ਮਾਮਲਾ ਪੁੱਠਾ ਪੈ ਗਿਆ, ਚਲੋ ਜ਼ਿਆਦਾ ਨਹੀਂ ਆਪਾਂ ਜਾਂਦੇ। ਤਾਂ RSS ਇਹਨਾਂ ਦੇ ਨਾਲ ਨਾਰਾਜ਼ ਸੀਗੀ।
ਜੀ।
ਹੁਣ ਇਹ ਫਸ ਗਏ ਆ, ਫਸੀ ਨੂੰ ਫਟਕਣ ਕਾਹਦੀ।
ਹੂੰ
ਤਾਂ ਐਤਕੀ ਹੁਣ ਇਹਨਾਂ ਨੇ ਕੁਝ ਮੌਕਿਆਂ ਤੇ ਜਿਵੇਂ ਤੁਸੀਂ ਦੇਖੋ RSS ਤੇ ਇੱਕ ਬੈਨ ਸੀਗਾ ਕਿ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ, ਕੇਂਦਰੀ ਮੁਲਾਜ਼ਮ ਜਿਹੜੇ ਆ, ਉਹ ਸ਼ਾਖਾ 'ਚ ਨਹੀਂ ਸੀ ਜਾ ਸਕਦੇ, ਉਹ ਬੈਨ ਲਿਫਟ ਕਰ ਦਿੱਤਾ ਇਹਨਾਂ ਨੇ।
ਜੀ। ਹੂੰ।
ਹੁਣ ਜਿਹੜਾ ਗੁਜਰਾਤ ਹੈ, ਗੁਜਰਾਤ ਤੋਂ ਇਲਾਵਾ ਜੇ ਤੁਸੀਂ ਵੇਖੋਗੇ ਦੂਸਰੀ ਪ੍ਰਯੋਗਸ਼ਾਲਾ ਹਿੰਦੂਤਵ ਦੀ ਉਹ ਮੱਧ ਪ੍ਰਦੇਸ਼ ਹੈ।
ਜੀ।
ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਨੇ ਜਿਹੜੇ ਕਾਲਜ ਨੇ ਉਹਨਾਂ ਨੂੰ ਇੱਕ ਹਦਾਇਤ ਦਿੱਤੀ ਕਿ ਆਹ 88 ਕਿਤਾਬਾਂ ਤੁਸੀਂ ਸੈੱਟ ਦੇ ਰੂਪ 'ਚ ਖਰੀਦੋ ਤੇ ਲਾਓ।
ਹੂੰ। ਜੀ ਜੀ।
ਉਹਨਾਂ 88 ਦੇ ਵਿੱਚੋਂ ਇੱਕ ਜਿਹੜੀ ਹੈ ਉਹ ਹੈਗੀ ਆ, ਨਹੀਂ ਇੱਕ ਨਹੀਂ ਸੌਰੀ, ਕਹਿ ਲਓ ਕਿ ਇੱਕ ਹਿੱਸਾ ਜਿਹੜਾ ਹੈ ਉਹ ਹੈਗਾ RSS ਦੇ ਲੇਖਕਾਂ ਦਾ।
ਹੂੰ। ਜੀ।
ਉਹਦੇ 'ਚ ਦੀਨਾਨਾਥ ਬਤਰਾ ਵੀ ਹੈ, ਜਿਹਦੀ ਸਿਫਾਰਿਸ਼ ਤੇ ਉਹ ਪਾਸ਼ ਦੀ ਕਵਿਤਾ ਨੂੰ ਹਟਾਉਣ ਦਾ ਰੌਲਾ ਪਿਆ ਸੀਗਾ।
ਹੂੰ। ਬਿਲਕੁਲ। ਜੀ ਬਿਲਕੁਲ।
ਕਿਹੜੀ ਉਹ ਸੀਗੀ ਸ਼ਾਇਦ ਸਭ ਤੋਂ ਖਤਰਨਾਕ, ਜਿਹਦੇ ਤੇ ਰਵੀਸ਼ ਕੁਮਾਰ ਨੇ ਵੀ ਪ੍ਰੋਗਰਾਮ ਕੀਤਾ, ਜਿਹਦੀ ਆਪਾਂ ਗੱਲ ਵੀ ਕੀਤੀ ਸੀਗੀ।
ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹਦੀ ਵੀ ਕਿਤਾਬ ਆ, ਕੋਠਾਰੀ ਦੀ ਕਿਤਾਬ, ਯਾਨੀ ਜਿਹੜੇ RSS ਦੇ ਲੇਖਕ ਆ, ਜੋ ਇਹਨਾਂ ਦੀ ਇੱਕ ਸਿੱਖਿਆ ਬ੍ਰਾਂਚ ਵੀ, ਇਹਨਾਂ ਦੀਆਂ ਬ੍ਰਾਂਚਾਂ ਬਹੁਤ ਨੇ RSS ਵਾਲਿਆਂ ਦੀਆਂ, ਤਾਂ ਇਹ ਕਿਤਾਬਾਂ ਸਾਰੀਆਂ ਉਧਰੋਂ ਨਿਕਲੀਆਂ ਹੋਈਆਂ ਨੇ।
ਹੂੰ। ਜੀ ਜੀ ਜੀ। ਹੂੰ।
ਤਾਂ ਕਰਕੇ ਹੁਣ ਇੱਕ ਬਹੁਤ ਵੱਡਾ ਰਫੜ ਪੈ ਗਿਆ ਰਾਜਨੀਤਿਕ ਤੌਰ ਤੇ।
ਜੀ।
ਪਰ ਵੈਸੇ ਗੱਲ ਇਹ ਆ ਕਿ ਇਹਨਾਂ ਕਾਲਜਾਂ 'ਚ ਪੜ੍ਹਾ ਕੇ ਆਹ ਚੀਜ਼ਾਂ ਕੀ ਸਿੱਧ ਕਰਨਾ। ਪਹਿਲੀ ਗੱਲ ਇਹ ਆ ਕਿ RSS ਦਾ ਜੇ ਇਤਿਹਾਸ ਹੀ ਪੜ੍ਹਾਉਣਾ ਤਾਂ ਫਿਰ ਤੁਸੀਂ 25 ਤੋਂ ਲੈ ਕੇ 47 ਤੱਕ ਦਾ ਵੀ ਪੜ੍ਹਾਓ,
ਜੀ।
ਤੁਹਾਨੂੰ ਪਤਾ ਲੱਗ ਜੇ ਕਿ ਕੀ ਕਰਦੇ ਰਹੇ RSS ਵਾਲੇ, ਇਹਨਾਂ ਦਾ ਆਜ਼ਾਦੀ ਦੀ ਲੜਾਈ 'ਚ ਕੀ ਯੋਗਦਾਨ ਸੀ।
ਹੂੰ ਹੂੰ। ਜੀ।
ਫਿਰ ਉਸ ਤੋਂ ਬਾਅਦ ਮਹਾਤਮਾ ਗਾਂਧੀ ਵਾਲਾ ਕਤਲ ਤੇ ਫਿਰ ਬੈਨ, ਉਹ ਸਾਰੀਆਂ ਚੀਜ਼ਾਂ ਪੜ੍ਹਾਓਗਾ।
ਹੂੰ।
ਪਰ ਇਹਨਾਂ ਨੇ ਆਪਦੇ ਹਿਸਾਬ ਕਿਤਾਬ ਨਾਲ ਜਚਾਉਣਾ ਹੁੰਦਾ।
ਬਿਲਕੁਲ।
RSS ਨੇ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਇੱਦਾਂ ਕੀਤਾ ਕਿ ਹੁਣ ਉਹ ਜਿਹੜੀਆਂ ਕਿਤਾਬਾਂ ਲਾਉਣ ਵਾਲੀਆਂ ਸੰਸਥਾਵਾਂ ਨੇ ਉਹਨਾਂ 'ਚ ਵੀ RSS ਆ, ਅਦਾਲਤਾਂ 'ਚ ਵੀ RSS ਦੇ ਬੰਦੇ ਆ, ਹਰੇਕ ਥਾਂ ਤੇ ਬੰਦੇ ਫਿੱਟ ਹੋ ਗਏ ਆ ਆਪਦੇ ਹਿਸਾਬ ਕਿਤਾਬ ਨਾਲ।
ਜੀ। ਹੂੰ। ਹੂੰ ਹੂੰ।
ਮਹਾਤਮਾ ਗਾਂਧੀ ਨਾਲ ਜੁੜੀ ਸਮੱਗਰੀ ਹਟਾਈ ਇਹਨਾਂ ਨੇ।
ਹੂੰ। ਜੀ।
ਕਿਹੜੀ ਹੁੰਦੀ ਆ ਤੁਹਾਡੇ ਸਿੱਖਿਆ ਮਹਿਕਮੇ ਦੀ NCERT, ਕੀ ਬੋਲਦੇ ਉਹਨੂੰ?
NCERT।
ਹਾਂਜੀ ਬਿਲਕੁਲ, ਉਹ ਕਰਵਾਇਆ ਇਹਨਾਂ ਨੇ। ਸੋ ਇਹ ਸਾਰਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਦਾ ਤਾਂ ਸਾਰਾ ਉੱਤੋਂ ਹੇਠਾਂ ਤੱਕ ਕਹਿ ਲਈਏ ਪ੍ਰਣਾਲੀ ਬਣ ਗਈ ਆ, ਇੱਕ ਐਸੀ ਪ੍ਰਣਾਲੀ ਬਣ ਗਈ।
ਜੀ। ਬਿਲਕੁਲ। ਚੰਗਾ ਚੰਗਾ ਰੱਖਿਆ ਜਾ ਰਿਹਾ ਜੀ।
ਬਿਲਕੁਲ ਬਿਲਕੁਲ, ਦੂਜਿਆਂ ਨੂੰ ਹਾਸ਼ੀਏ ਤੇ ਕਰੋ, ਇਤਿਹਾਸ ਨੂੰ ਬਦਲੋ, ਆਪਣੇ ਮਨ ਮੁਤਾਬਕ ਇਹ ਸਾਰੀਆਂ ਚੀਜ਼ਾਂ ਕਰੋ।
ਹੂੰ। ਜੀ।
ਪਰ ਮੈਂ ਸਮਝਦਾ ਕਿ ਕੀ ਪੜ੍ਹਾਓਗੇ ਕਿ ਜੇ ਕੋਈ ਸੇਬੀ ਦੀ ਚੇਅਰਪਰਸਨ ਤੇ ਉਂਗਲ ਕਰੇ ਤੇ ਤੁਸੀਂ ਕਹਿ ਦਿਓ ਕਿ ਤੂੰ ਤੇ ਦੇਸ਼ ਵਿਰੋਧੀ ਹੈ, ਕਿਉਂਕਿ ਤੁਸੀਂ ਇੱਕ ਔਰਤ ਨੂੰ ਜਿਹੜੀ ਇੱਕ ਪੋਸਟ ਤੇ ਬੈਠੀ ਹੈ, ਜਿਹੜੀ ਲੱਖਾਂ ਰੁਪਈਏ ਤਨਖਾਹ ਲੈਂਦੀ ਹੈ, ਤੁਸੀਂ ਉਹਨੂੰ ਦੇਸ਼ ਮੰਨ ਲਿਆ।
ਹੂੰ। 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 ਹੂੰ।
ਆਹ ਬਣਾਓਗੇ। ਜੇ ਕੋਈ JNU ਦੇ ਵਿੱਚੋਂ ਕੋਈ ਉੱਠਦਾ ਤੁਹਾਡਾ ਵਿਚਾਰਧਾਰਕ ਵਿਰੋਧੀ ਹੈ।
ਜੀ।
ਹਾਲਾਂਕਿ ਜਿਹੜੇ ਇਸ ਦੇਸ਼ ਨੂੰ ਚਲਾਉਣ ਵਾਲੇ ਆ, ਆਪਾਂ ਕਹਿ ਲਈਏ ਕਰੀਮ ਚ ਆਉਂਦੇ ਆ, ਉਹ ਜਾਂ ਤਾਂ IIT ਚੋਂ ਨਿਕਲਦੇ ਆ, IIM ਚੋਂ ਨਿਕਲਦੇ ਆ, ਜਾਂ JNU ਚੋਂ ਨਿਕਲਦੇ ਆ।
ਹੂੰ ਜੀ ਬਿਲਕੁਲ। ਜੀ।
ਕਿੰਨੇ ਭਾਜਪਾ ਵਾਲੇ ਜਿਹੜੇ JNU ਚੋਂ ਨਿਕਲੇ ਆ, ਵੀ JNU ਨੂੰ ਕਹਿ ਦਿਓ ਕਿ ਅੱਤਵਾਦੀਆਂ ਦਾ ਅੱਡਾ, ਜੇ ਕੋਈ ਬਹੁਤਾ ਬੋਲੇ ਤੇ ਕਹਿ ਦਿਓ ਕਿ ਪਾਕਿਸਤਾਨ ਚਲਾ ਜਾ।
ਹਾਂ ਬਿਲਕੁਲ। ਹੂੰ
ਆ ਪੈਦਾ ਕਰਨੇ ਆ।
ਬਸ ਜੋ ਵੀ ਜਿੱਥੇ ਵੀ ਲੱਗਦਾ ਥੋੜਾ ਜਿਹਾ ਵੀ ਕੋਈ।
IIT ਚ ਪੜ੍ਹਾਓ ਕਿ ਪੁਨਰ ਜਨਮ ਹੁੰਦਾ ਕਿ ਨਹੀਂ ਹੁੰਦਾ, ਐਦਾਂ ਦੀਆਂ ਚੀਜ਼ਾਂ।
ਹੂੰ
ਸੋ ਗੱਲ ਇਹ ਆ ਕਿ ਇਹਨਾਂ ਨੇ ਸਭ ਕੁਝ ਜਿਹੜਾ ਉਹ ਗਲਤੀ ਧਾਰਿਆ ਮੇਰੇ ਖਿਆਲ ਦੇ ਨਾਲ, ਕਿਉਂਕਿ ਇਸ ਦੇਸ਼ ਨੇ 47 ਤੋਂ ਬਾਅਦ ਇੱਕ ਦੂਸਰਾ ਸਫ਼ਰ ਸ਼ੁਰੂ ਕੀਤਾ।
ਜੀ। ਜੀ।
ਇਸ ਦੇਸ਼ ਨੇ ਉਹ ਧਰਮ ਨਿਰਪੱਖ ਦੀ ਬੁਨਿਆਦ ਤੇ ਸਫ਼ਰ ਸ਼ੁਰੂ ਕੀਤਾ ਸੀਗਾ।
ਬਿਲਕੁਲ।
ਕਈ ਦੇਸ਼ ਆ ਜਿਹੜੇ ਹੁਣ ਕੱਟੜਤਾ ਕਰਕੇ ਆਪਦੀ ਪੀਸ ਗਵਾ ਬੈਠੇ ਆ, ਇਹ ਕੱਟੜਤਾ ਵੱਲ ਦੂਜੇ ਪਾਸੇ ਜਾ ਰਹੇ ਆ, ਹੋਰ ਕੱਟੜ ਹੋਈਏ।
ਜੀ। ਹੂੰ ਜੀ ਜੀ
ਕੱਟੜਤਾ ਪਹਿਲਾਂ ਹੀ ਨੁਕਸਾਨ ਕਰ ਰਹੀ ਆ। ਤੇ ਮਿਸਾਲਾਂ ਸਾਡੇ ਸਾਹਮਣੇ ਆ, ਭਾਵੇਂ ਵੈਸਟ ਚੋਂ ਚੱਕ ਲਓ, ਮਿਡਲ ਈਸਟ ਚੋਂ ਚੱਕ ਲਓ, ਜਿੱਥੇ ਮਰਜ਼ੀ ਚੱਕ ਲਓ, ਕਿ ਜਦੋਂ ਜਦੋਂ ਇਹ ਕੱਟੜਤਾ ਹਾਵੀ ਹੁੰਦੀ ਉਦੋਂ ਉਦੋਂ ਨੁਕਸਾਨ ਹੁੰਦਾ।
ਬਿਲਕੁਲ। ਹੂੰ ਬਿਲਕੁਲ।
ਤੇ ਤੁਸੀਂ ਤੇ ਸਗੋਂ ਇਸ ਕੱਟੜਤਾ ਨੂੰ ਖਤਮ ਕਰਨਾ ਸੀਗਾ, ਤਾਂ ਕਿ ਇਹ ਜਿਹੜਾ ਵੰਨ ਸੁਵੰਨਤਾ ਵਾਲਾ ਦੇਸ਼, ਜਿਹੜਾ ਦੁਨੀਆ ਦੇ ਵਿੱਚ ਇੱਕ ਮਿਸਾਲ ਹੈ ਕਿ ਇਹਦੇ ਵਿੱਚ ਘੱਟ ਗਿਣਤੀਆਂ ਜਾਂ ਜੋ ਕਾਸਟਿਜ਼ਮ ਹੈ, ਸੋ ਕਾਲਡ ਜਾਤੀ ਪ੍ਰਥਾ, ਉਹਨਾਂ ਸਾਰੀਆਂ ਚੀਜ਼ਾਂ ਤੋਂ ਨਿਜਾਤ ਲੈਣੀ ਸੀ, ਤੁਸੀਂ ਸਗੋਂ ਫਿਰ ਉਹਦੇ ਵੱਲ ਵਧਾਉਣਾ ਚਾਹੁੰਦੇ।
ਹੂੰ ਤੇ ਤੁਸੀਂ ਬੜਾਵਾ ਦੇ ਰਹੇ ਹੋ। ਜੀ। ਬਿਲਕੁਲ, ਵਧਾਵਾ ਦੇ ਰਹੇ ਹੋ।
ਇਹੀ ਇੱਕ ਉਹਨਾਂ ਦੇ ਮਨ 'ਚ ਭਰਮ ਪਾਲ ਦਿਓ ਕਿ ਤੁਸੀਂ 80% ਹੋ, ਇਹ ਦੇਸ਼ ਤੁਹਾਡਾ, ਫਲਾਂ ਢਮਕਾ, ਤਾਂ ਆਪੇ ਉਹ ਤੋਂ ਤੁਹਾਨੂੰ ਸਾਨੂੰ ਦੂਜੇ ਨੰਬਰ ਦਾ ਸ਼ਹਿਰੀ ਕਹਿਣਗੇ, ਦੇਸ਼ ਵਿਰੋਧੀ ਕਹਿਣਗੇ।
ਹੂੰ ਜੀ।
ਬਸ ਆਹੀ ਕੁਝ ਪੜ੍ਹਾਓ।
ਬਿਲਕੁਲ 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 ਜੀ। ਬਲਵੀਰ ਜੀ ਕਹਿ ਰਹੇ ਨੇ ਕਿ RSS ਦੀ ਪੜ੍ਹਾਈ ਨਹੀਂ, ਕੈਂਪ ਲੱਗਦੇ ਆ। ਜੱਟ ਔਨ ਫਾਇਰ ਜੀ ਕਹਿ ਰਹੇ ਕਿ 50 ਸਾਲ ਅੱਗੇ ਸੋਚਦੀ ਆ RSS ਆਪਣੇ ਤੋਂ।
ਇਹ ਤਾਂ ਗੱਲ ਵੈਸੇ ਬਿਲਕੁਲ ਸਹੀ ਆ ਕਿ ਉਹਨਾਂ ਦੇ ਬੰਦਿਆਂ ਨੇ ਜੋ ਗੱਲ ਸੋਚੀ ਉਹ 40 ਸਾਲ, 50 ਸਾਲ, 60 ਸਾਲ ਬਾਅਦ ਆ ਕੇ ਬਿਲਕੁਲ ਵਾਕਿਆ ਉਸ ਤਰ੍ਹਾਂ ਹੋਈ ਆ।
ਜੀ
ਇਹ ਤੇ ਮੰਨਣ ਵਾਲੀ ਗੱਲ ਆ।
ਜੀ ਜੀ। ਤੂਰ ਸਾਹਿਬ ਇੱਕ ਪੁਰਾਣੀ ਖਬਰ ਦੀ ਕੱਲ੍ਹ ਜਿਹੜੀ ਆਪਾਂ ਕੀਤੀ ਸੀ ਉਹਦੀ ਗੱਲ ਕਰ ਰਹੇ ਕਿ ਬੰਗਲਾਦੇਸ਼ ਦੀ ਸਾਬਕਾ ਜਿਹੜੀ ਮੰਤਰੀ ਹਸੀਨਾ, ਪ੍ਰਧਾਨ ਮੰਤਰੀ, ਉਹਦੀ ਬੇਟੀ ਪਹਿਲਾਂ ਤੋਂ ਇੰਡੀਆ ਦੇ ਵਿੱਚ ਰਹਿੰਦੀ ਸੀ, ਕਹਿੰਦੇ ਇਸੇ ਕਰਕੇ ਤਖਤਾ ਪਲਟ ਤੋਂ ਬਾਅਦ ਹਸੀਨਾ ਨੇ ਇੱਧਰ ਆਉਣ ਦਾ ਸੋਚਿਆ।
ਹੋ ਸਕਦਾ ਜੀ ਪਹਿਲਾਂ ਹੋਵੇ, ਮੈਨੂੰ ਇਹਦੀ ਜਾਣਕਾਰੀ ਨਹੀਂ ਹੈ, ਪਰ ਇਹਦੀ ਇੱਕ ਭਤੀਜੀ ਤੇ ਫੌਜ ਦੇ ਬਹੁਤ ਵੱਡੇ ਅਫਸਰ ਨੂੰ ਵੀ ਵਿਆਹੀ ਸੀਗੀ ਉੱਥੇ, ਤੇ ਉਸੇ ਨੇ ਸ਼ਾਇਦ ਇਹਨੂੰ ਕੱਢ ਦਿੱਤਾ ਹੋਵੇ।
ਜੀ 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 ਜੀ। ਮਿੰਟੂ ਜੀ, ਇੱਕ ਆਪਾਂ ਹੋਰ ਤੁਹਾਡੇ ਤੋਂ ਜਾਣਕਾਰੀ ਲੈਣੀ ਸੀਗੀ। ਜਿਹੜਾ ਮਾਹੌਲ ਜਿਹਾ ਬਣਦਾ ਜਾ ਰਿਹਾ ਹੁਣ ਆਪਣੇ ਆਸੇ-ਪਾਸੇ, ਕਾਨੂੰਨ ਆਇਆ ਸੀਗਾ ਇਹਨੂੰ ਲੈ ਕੇ, ਟ੍ਰੈਫਿਕ ਰੂਲਸ ਨੂੰ ਲੈ ਕੇ, ਉਹਦੀ ਕੁਛ ਇੰਪਲੀਮੈਂਟੇਸ਼ਨ ਦਾ ਹੈ ਧਿਆਨ ਦੇ ਵਿੱਚ, ਕੋਈ ਨਵੀਂ ਚੀਜ਼ ਇੰਪਲੀਮੈਂਟ ਹੋ ਗਏ ਆ ਜਾਂ ਕਿੰਨਾ ਕਿਸ ਹਿਸਾਬ ਨਾਲ ਚੱਲ ਰਿਹਾ ਕੰਮ ਉਹ?
ਕਿਹੜਾ ਸਰ?
ਟ੍ਰੈਫਿਕ ਰੂਲਸ ਜਿਹੜੇ ਬੱਚਿਆਂ ਨੂੰ ਲੈ ਕੇ ਜਿਹੜੇ ਆਏ ਸੀਗੇ
ਨਹੀਂ, ਉਹ ਤਾਂ ਉਹਨਾਂ ਨੇ ਥੋੜਾ ਇੱਕ ਪੀਰੀਅਡ ਦਿੱਤਾ ਬੱਚਿਆਂ ਨੂੰ ਲੈ ਕੇ ਕਿ ਬੱਚੇ ਜਿਹੜੇ ਆ ਡਰਾਈਵਿੰਗ ਨਾ ਕਰਨ, ਕਿ ਥੋੜਾ ਟਾਈਮ ਦਿੱਤਾ, ਉਸ ਤੋਂ ਬਾਅਦ ਫਿਰ ਉਹ ਲਾਗੂ ਕਰ ਦੇਣਗੇ।
ਜੀ। ਹੂੰ
ਉਹਦੇ 'ਚ ਸਜ਼ਾ ਦਾ ਪ੍ਰਬੰਧ ਵੀ ਹੈ, ਜੁਰਮਾਨੇ ਦਾ ਵੀ।
ਹੂੰ ਜੁਰਮਾਨੇ ਦਾ ਵੀ ਹੈ ਜੀ, ਮਤਲਬ ਥੋੜ੍ਹਾ ਜਿਹਾ ਟਾਈਮ ਦਿੱਤਾ ਹੋਇਆ ਕਿ ਭਾਈ ਸਮਝ ਲਓ।
ਜੀ ਜੀ ਹਾਂ ਜੀ, ਥੋੜਾ ਟਾਈਮ ਦਿੱਤਾ ਕਿ ਇਹਨਾਂ ਚੀਜ਼ਾਂ ਨੂੰ ਬਾਈ ਫੋਲੋ ਕਰੋ, ਇਹਨਾਂ ਚੀਜ਼ਾਂ ਨੂੰ ਸਮਝੋ, ਤੇ ਨਹੀਂ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਉਹ ਕਾਰਵਾਈ ਪਾਉਣੀ ਸਟਾਰਟ ਕਰ ਦੇਣਗੇ, ਮਾਪਿਆਂ ਤੇ ਕੇਸ।
ਹੂੰ ਜੀ।
ਉਹਦੇ ਬਾਰੇ ਆਪਾਂ ਅੱਗੇ ਗੱਲ ਕਰ ਚੁੱਕੇ ਹਾਂ।
ਹੂੰ ਹੂੰ ਬਿਲਕੁਲ।
ਠੀਕ ਹੈ ਨਾ ਸਰ, ਕਿ ਉਹ ਮਾਪਿਆਂ ਤੇ ਜਾਂ ਮੰਗਵਾਂ ਵਹੀਕਲ ਹੈ ਤਾਂ ਉਹਦੇ ਤੇ ਕੇਸ ਹੋ ਜਾਏਗਾ, ਮੁਕੱਦਮਾ ਹੋ ਜਾਏਗਾ।
ਜੀ।